ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਆਪਾਂ ਕਣਕ ਦੇ ਬਾਰੇ ਕਿ ਕਣਕ ਦਾ ਇਸ ਵੇਲੇ ਕੀ ਆਪਾਂ ਨੂੰ ਦੇਖਭਾਲ ਦੀ ਜ਼ਰੂਰਤ ਹੈ, ਮੌਸਮ ਦੇ ਸੰਬੰਧਿਤ ਕੀ ਇਹਦੇ ਪ੍ਰਤੀ ਸਾਵਧਾਨੀਆਂ ਨੇ, ਕੀ ਕੰਮ ਕਾਰ ਕਰਨੇ ਚਾਹੀਦੇ ਨੇ ਤਾਂ ਜੋ ਕਣਕ ਦੇ ਵਿੱਚ ਆਪਣਾ ਵਧੀਆ ਜਿਹੜਾ ਪ੍ਰੋਸੈਸ ਹੈ ਇਸ ਤਰ੍ਹਾਂ ਚੱਲਦਾ ਰਹੇ। ਅਤੇ ਗੱਲ ਕਰਾਂਗੇ ਕਣਕਾਂ ਜਿਹੜੀਆਂ ਇਸ ਵੇਲੇ ਪੀਲੀਆਂ ਹੋ ਗਈਆਂ ਨੇ, ਪੱਤੇ ਪੀਲੇ ਹੋ ਗਏ ਨੇ, ਖਾਸ ਤੌਰ 'ਤੇ ਜਿਹੜੇ ਹੇਠਲੇ ਅਤੇ ਮੱਧ ਦਰਜੇ ਦੇ ਪੱਤੇ ਨੇ ਉਹ ਪੀਲੇ ਹੋ ਗਏ ਨੇ, ਤਾਂ ਉਹਨਾਂ ਦਾ ਕੀ ਇਲਾਜ ਹੈ, ਕੀ ਇਹ ਬਿਮਾਰੀ ਹੈ ਜਾਂ ਕੋਈ ਘਾਟ ਵਾਧ ਹੈ। ਸੋ ਪਹਿਲਾਂ ਹੁਣ ਮੌਸਮ ਦੇਖੀਏ ਤਾਂ ਆਪਾਂ ਦੇਖ ਲਿਆ ਕਿ ਲਗਭਗ 20-25 ਦਸੰਬਰ ਤੋਂ ਲਗਭਗ 15 ਜਨਵਰੀ ਤੱਕ ਇਹ 20 ਦਿਨ ਦੇ ਆਸ-ਪਾਸ ਦਾ ਸਮਾਂ ਹੈ, ਧੁੱਪ ਰਹਿਤ ਰਿਹਾ, ਧੁੰਦ ਪਈ ਹੈ। ਸੋ ਅਜਿਹੇ ਮੌਸਮ ਦੇ ਵਿੱਚ ਧੁੱਪ ਨਹੀਂ ਨਿਕਲੀ, ਜਿਸ ਕਰਕੇ ਹਰ ਪ੍ਰਕਾਰ ਦੀਆਂ ਕੋਈ ਅਨਾਜ ਹੋ ਗਈ, ਫਸਲ ਹੋ ਗਈ, ਕੋਈ ਸਬਜ਼ੀਆਂ ਹੋ ਗਈਆਂ, ਸਭ ਦੀ ਗਰੋਥ ਰੁਕੀ ਹੈ। ਸੋ ਇਸੇ ਕਰਕੇ ਆਪਾਂ ਦੇਖ ਰਹੇ ਹਾਂ ਕਿ ਕਣਕਾਂ ਦੇ ਪੱਤੇ ਕੁਝ ਪੀਲੇ ਪੈ ਗਏ ਨੇ, ਜਿਵੇਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਸੋ ਇਸ ਤਰ੍ਹਾਂ ਦੇ ਪੱਤੇ ਆਪਾਂ ਨੂੰ ਜੰਗਾਲੇ ਜਿਹੇ ਲੱਗ ਰਹੇ ਨੇ, ਪੀਲੇ ਪਏ ਹੋਏ। ਸੋ ਇਹਨੂੰ ਦੇਖ ਕੇ ਖਾਸ ਘਬਰਾਉਣ ਦੀ ਲੋੜ ਨਹੀਂ ਹੈ। ਇਹਦੇ ਉੱਪਰ ਕੋਈ ਵਾਧੂ ਛਿੜਕਾਹਾਂ, ਸਪਰੇਹਾਂ ਵਗੈਰਾ ਨਹੀਂ ਕਰਨੀਆਂ ਚਾਹੀਦੀਆਂ, ਵਾਧੂ ਖਰਚਾ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਸਭ ਮੌਸਮ ਦੀ ਮਾਰ ਹੇਠ ਹੋਇਆ, ਕਿਉਂਕਿ ਲਗਾਤਾਰ ਧੁੱਪ ਨਹੀਂ ਲੱਗੀ, ਟੈਂਪਰੇਚਰ ਡਾਊਨ ਰਹੇ ਨੇ, ਧੁੰਦ ਪਈ ਹੈ, ਹਵਾ ਦੇ ਵਿੱਚ ਪ੍ਰਦੂਸ਼ਣ ਵੀ ਥੋੜ੍ਹਾ ਜਿਹਾ ਜ਼ਿਆਦਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਨਾ ਹਵਾ ਜਿਹੜੇ ਕਹਿ ਦਈਏ ਵੀ ਬਹੁਤ ਸ਼ੁੱਧਤਾ ਨਹੀਂ ਹੁੰਦੀ ਹੈ, ਥੋੜ੍ਹਾ ਜਿਹਾ ਪ੍ਰਦੂਸ਼ਣ ਦਾ ਲੈਵਲ ਹੁੰਦਾ, ਉਹਦੇ ਕਰਕੇ ਪੱਤਿਆਂ ਦੇ ਜਿਹੜਾ ਥੋੜ੍ਹਾ ਬਹੁਤ ਹਾਨੀ ਹੋ ਜਾਂਦੀ ਹੈ। ਸੋ ਇਸ ਕਰਕੇ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਹੁਣ ਧੁੱਪ ਲੱਗਣੀ ਜਿਹੜਾ ਜਦੋਂ ਸ਼ੁਰੂ ਹੋਈ ਹੈ ਤਾਂ ਇਹ ਆਪਣੇ ਆਪ ਸੁਧਰ ਜਾਵੇਗਾ। ਹਾਲਾਂਕਿ ਜੇ ਤੁਹਾਡਾ ਮਨ ਨਹੀਂ ਟਿਕਦਾ ਤਾਂ ਤੁਸੀਂ ਇਸ ਦੇ ਵਿੱਚ ਜ਼ਿੰਕ ਮੈਗਨੀਜ਼ ਦੀ ਸਪਰੇਅ ਕਰ ਸਕਦੇ ਹੋ, ਜਿਹੜੇ ਕਿਸਾਨਾਂ ਨੇ ਹਾਲੇ ਤੱਕ ਨਹੀਂ ਕੀਤੀ ਸੀ। ਜਿਹੜੇ ਕਿਸਾਨਾਂ ਨੇ ਪਹਿਲਾਂ ਕਰ ਦਿੱਤੀ ਹੈ, ਉਸ ਤੋਂ ਬਾਅਦ ਵੀ ਇਹ ਪੱਤੇ ਇਸ ਤਰ੍ਹਾਂ ਹੋਏ ਨੇ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੈ। ਇਹ ਸਿਰਫ ਕਹਿ ਦਈਏ ਵੀ ਇੱਕ ਤਰ੍ਹਾਂ ਮੌਸਮ, ਧੁੱਪ ਨਹੀਂ ਲੱਗੀ, ਉਹਦੇ ਕਰਕੇ ਪੱਤੇ ਪੀਲੇ ਹੋਏ ਨੇ। ਹੁਣ ਜਿਹੜੇ ਇਹਦੇ ਅਗਲੇ ਪੱਤੇ ਆਉਂਦੇ ਨੇ ਉਹ ਵਧੀਆ ਚੰਗੇ ਨਿਕਲਣਗੇ। ਅਤੇ ਬਾਕੀ ਇਸ ਦਾ ਕਣਕ ਦਾ ਹੁਣ ਨਿਸਾਰਾ ਹੋਣ ਦਾ ਵੀ ਸਮਾਂ ਨੇੜੇ ਆ ਚੁੱਕਿਆ ਹੈ, ਬੱਲੀਆਂ ਨਿਕਲ ਬਣਨ ਦਾ, ਗੋਭ ਭਰਨ ਦਾ ਸਮਾਂ ਨੇੜੇ ਹੈ। ਸੋ ਗੋਭ ਭਰਨ ਦੇ ਵਿੱਚ ਆਪਾਂ ਨੂੰ ਕੋਈ ਜ਼ਿਆਦਾ ਵੱਡੀਆਂ ਛੇੜਖਾਨੀਆਂ ਕਰਨ ਦੀ ਲੋੜ ਨਹੀਂ ਹੈਗੀ। ਜੇਕਰ ਫਸਲ ਨੂੰ ਪਾਣੀ ਦੀ ਲੋੜ ਹੈ ਤਾਂ ਪਾਣੀ ਹਲਕਾ ਲਗਾ ਦਿੱਤਾ ਜਾਵੇ, ਕਿਉਂਕਿ ਠੰਡੇ ਮੌਸਮ ਦੇ ਵਿੱਚ ਫਸਲ ਨੂੰ ਗਰਮੈਸ਼ ਪਾਣੀ ਦੁਆਰਾ ਹੀ ਮਿਲਦੀ ਹੈ ਜੜ੍ਹਾਂ ਨੂੰ ਵੀ, ਅਤੇ ਪਾਣੀ ਦੇ ਨਾਲ ਹੀ ਜੜ੍ਹਾਂ ਨੂੰ ਆਕਸੀਜਨ ਵੀ ਮਿਲਦੀ ਹੈ। ਸੋ ਜਿਸ ਕਰਕੇ ਥੋੜ੍ਹੀ ਬਹੁਤ ਹਲਕਾ ਪਾਣੀ ਜੇਕਰ ਆਪਣੀ ਫਸਲ ਮੰਗ ਰਹੀ ਹੈ ਤਾਂ ਲਗਾ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਆਪਾਂ ਨੂੰ ਜ਼ਮੀਨ ਦੇਖਣ ਨੂੰ ਗਿੱਲ ਬੱਤਰ ਲੱਗਦੀ ਰਹਿੰਦੀ ਹੈ, ਪਰ ਉਹਦੇ ਵਿੱਚ ਜਿਹੜੀ ਗਿੱਲ ਹੁੰਦੀ ਹੈ ਉਹ ਫਸਲ ਦੇ ਜੜ੍ਹਾਂ ਦੇ ਜਿਹੜੇ ਖਿੱਚਣ ਯੋਗ ਹੈ ਉਹ ਨਹੀਂ ਹੁੰਦੀ, ਕਿਉਂਕਿ ਧੁੱਪ ਤਾਂ ਲੱਗੀ ਨਹੀਂ, ਸੋ ਜ਼ਮੀਨ ਨੇ ਖੁਸ਼ਕ ਨਹੀਂ ਹੋਣਾ ਹੈ। ਪਰ ਆਪਾਂ ਨੂੰ ਜੇਕਰ ਆਪਣਾ ਸਮਾਂ 20-25 ਦਿਨ ਦਾ ਅੰਤਰਾਲ ਹੋ ਗਿਆ ਹੈ ਪਾਣੀ ਲੱਗੇ ਨੂੰ, ਤਾਂ ਕਣਕ ਨੂੰ ਹਲਕਾ ਪਾਣੀ ਲਗਾ ਦੇਣਾ ਚਾਹੀਦਾ। ਇਸ ਨਾਲ ਇੱਕ ਤਾਂ ਫਸਲ ਦੀ ਗਰੋਥ ਹੋ ਜਾਵੇਗੀ ਅਤੇ ਬਾਕੀ ਜਿਹੜਾ ਸਮੇਂ ਤੋਂ ਪਹਿਲਾਂ ਆਪਣੀ ਗੋਭ ਭਰਨ ਲੱਗ ਜਾਂਦੀ ਹੈ ਉਹਨੂੰ ਵੀ ਥੋੜ੍ਹਾ ਜਿਹਾ ਰੋਕ ਲੱਗੇਗੀ, ਕਿਉਂਕਿ ਫਸਲ ਜਦੋਂ ਇੱਕ ਤਾਂ ਕਹਿ ਦਈਏ ਵੀ ਕੁੱਟੜ ਜਿਹੀ ਹੋ ਜਾਂਦੀ ਹੈ ਨਾ, ਤਾਂ ਉਹ ਛੋਟੇ ਕੱਦ ਦੇ ਵਿੱਚ ਸਮੇਂ ਤੋਂ ਪਹਿਲਾਂ ਗੋਭ ਭਰ ਜਾਂਦੀ ਹੈ। ਸੋ ਇਸ ਕਰਕੇ ਪਾਣੀ ਦਾ ਖਾਸ ਧਿਆਨ ਰੱਖਣਾ, ਪਾਣੀ ਹਲਕਾ ਜਿਹਾ ਲਗਾ ਦੇਣਾ ਚਾਹੀਦਾ ਜੇਕਰ 20-25 ਦਿਨ ਨਿਕਲ ਚੁੱਕੇ ਨੇ। ਅਤੇ ਉਸ ਤੋਂ ਬਿਨਾਂ ਕੋਈ ਸਪਰੇਅ ਦੀ ਲੋੜ ਨਹੀਂ ਹੈ, ਕੋਈ ਛਿੜਕਾਅ ਨਹੀਂ ਕਰਨਾ ਹੈ, ਕਿਉਂਕਿ ਆਪਣੇ ਆਪ ਇਹ ਮੌਸਮ ਹੁਣ ਧੁੱਪ ਲੱਗੇਗੀ, ਫਸਲਾਂ ਨੇ ਇੱਕ ਵਾਰ ਫਿਰ ਵਧੀਆ ਰੰਗ ਰੂਪ ਫੜ ਲੈਣਾ ਹੈ।
ਕਿਉਂਕਿ ਅੱਜ ਦੀ ਆਪਣੀ ਇਹ ਖਾਸ ਜਾਣਕਾਰੀ ਇਸੇ ਕਰਕੇ ਸੀ ਕਿ ਪੱਤੇ ਪੀਲੇ ਹੋਣ ਤੋਂ ਕਿਸਾਨ ਕਾਫੀ ਜ਼ਿਆਦਾ ਦੇਖਿਆ ਕਿ ਪਰੇਸ਼ਾਨ ਹੋਏ ਪਏ ਨੇ, ਵਾਧੂ ਦਵਾਈਆਂ ਦਾ ਛਿੜਕਾਅ ਕਰਨ ਲੱਗ ਜਾਂਦੇ ਨੇ ਵੀ ਕਿਤੇ ਉੱਲੀ ਰੋਗ ਤਾਂ ਨਹੀਂ ਆ ਰਿਹਾ, ਜਾਂ ਫਿਰ ਕਹਿ ਦਈਏ ਕੋਈ ਪੱਤਿਆਂ ਦੇ ਵਿੱਚ ਜਿੰਕ ਲੋਹੇ ਦੀ ਘਾਟ ਤਾਂ ਨਹੀਂ ਆ ਗਈ। ਸੋ ਇਹ ਘਾਟ ਮੌਸਮ ਦੇ ਕਾਰਨ ਹੋਈ ਹੈ, ਮੌਸਮ ਸੁਧਰੇਗਾ, ਸਭ ਆਪਣੇ ਆਪ ਸਹੀ ਹੋ ਜਾਣਾ ਹੈ। ਸੋ ਪੀਲੀ ਕੁੰਗੀ ਵਰਗੀ ਜਿਹੜੀ ਕੋਈ ਬਿਮਾਰੀ ਆ, ਉਹਨਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਜੇਕਰ ਆਪਾਂ ਨੂੰ ਆਪਣੇ ਫਸਲ ਦੇ ਪੱਤਿਆਂ ਦੇ ਉੱਪਰ ਹਲਦੀ ਨੁਮਾ ਪੀਲਾ ਜਿਹਾ ਪਾਊਡਰ ਕਿਤੇ ਨਜ਼ਰ ਆ ਰਿਹਾ ਹੈ, ਤਾਂ ਉਸ ਦੀ ਰੋਕਥਾਮ ਦੇ ਲਈ ਆਪਾਂ ਫੰਗੀਸਾਈਡ ਵਰਤ ਸਕਣਾ, ਉਹ ਜ਼ਰੂਰੀ ਹੈ, ਉਹ ਵਰਤਣਾ ਵੀ ਚਾਹੀਦਾ ਜੇਕਰ ਫਸਲ ਦੇ ਉੱਪਰ ਕੋਈ ਅਜਿਹੇ ਨਿਸ਼ਾਨ ਦਿਖ ਰਹੇ ਨੇ। ਬਾਕੀ ਜੇਕਰ ਬਿਲਕੁਲ ਸੁੱਕੇ ਇਸ ਤਰ੍ਹਾਂ ਪੀਲੇ ਪੱਤੇ ਨੇ, ਉਹਨਾਂ ਉੱਪਰ ਕੋਈ ਪਾਊਡਰ ਨੁਮਾ ਜਿਹੜਾ ਪਦਾਰਥ ਨਹੀਂ ਹੈ, ਤਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਸਪਰੇਅ ਕਰਨ ਦੀ ਲੋੜ ਨਹੀਂ। ਧੁੱਪ ਲੱਗੇਗੀ, ਮੌਸਮ ਨਾਲ ਆਪਣੇ ਆਪ ਠੀਕ ਹੋ ਜਾਊ। ਜੇ ਫਸਲ ਪਾਣੀ ਮੰਗਦੀ ਹੈ ਤਾਂ ਹਲਕਾ ਜਿਹਾ ਪਾਣੀ ਲਗਾਉਣਾ ਚਾਹੀਦਾ ਹੈ। ਸੋ ਅੱਜ ਦੀ ਇਹ ਜਾਣਕਾਰੀ ਵਿੱਚ ਇੰਨਾ ਹੀ, ਬਾਕੀ ਅਗਲੀ ਅਪਡੇਟ ਫਿਰ ਤੁਹਾਡੇ ਨਾਲ ਲੈ ਕੇ ਆਵਾਂਗੇ ਕਿ ਕਣਕ ਦੇ ਨਿਸਾਰੇ ਸਮੇਂ, ਗੋਹ ਭਰਨ ਦੇ ਸਮੇਂ ਕੀ ਆਪਾਂ ਧਿਆਨ ਰੱਖਣਾ, ਕੀ ਛਿੜਕਾਅ ਕਰੀਏ, ਕੀ ਫਸਲ ਨੂੰ ਆਪਾਂ ਨਿਊਟ੍ਰੀਸ਼ਨ ਦਈਏ ਵੀ ਆਪਣਾ ਝਾੜ ਜਿਹੜਾ ਵਧੀਆ ਆਵੇ। ਸੋ ਉਦੋਂ ਤੱਕ ਲਈ ਚੈਨਲ ਨਾਲ ਬਣੇ ਰਹੋ ਅਤੇ ਚੈਨਲ YouTube Farmer ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਖੇਤੀਬਾੜੀ, ਮੌਸਮ ਅਤੇ ਮੰਡੀਆਂ ਦੀ ਹਰ ਖਬਰ ਮਿਲਦੀ ਰਹੇ।